ਝੋਨੇ ਦੀ ਫਸਲ ਦੀ ਸਿੱਧੀ ਬਿਜਾਈ ਲਈ ਖੇਤੀਬਾੜੀ ਵਿਭਾਗ ਵੱਲੋਂ ਲਗਾਤਾਰ ਜਾਗਰੂਕਤਾ ਸੈਮੀਨਾਰ ਅਤੇ ਹੋਰ ਉਪਰਾਲੇ ਕੀਤੇ ਜਾ ਰਹੇ ਨੇ। ਝੋਨੇ ਦੀ ਸਿੱਧੀ ਬਿਜਾਈ ਨਾਲ ਪਾਣੀ ਦੀ ਬਚਤ ਹੁੰਦੀ, ਜਦਕਿ ਝਾੜ ਓਨਾ ਹੀ ਲਿਆ ਜਾਂਦਾ ਹੈ। ਬੀਤੇ ਵਰ੍ਹੇ ਪੰਜਾਬ ਵਿੱਚ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਝੋਨੇ ਦੀ ਬਿਜਾਈ ਕੀਤੀ ਗਈ ਸੀ। ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਭੁੱਲਰ ਵਿਖੇ ਖੇਤੀਬਾੜੀ ਵਿਭਾਗ ਵੱਲੋਂ ਹੀ ਸਿੱਧੀ ਬਿਜਾਈ ਸੰਬੰਧੀ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ। ਇਸ ਸੈਮੀਨਾਰ ਵਿੱਚ ਪਿੰਡ ਵਾਸੀਆਂ ਨੂੰ ਝੋਨੇ ਦੀ ਸਿੱਧੀ ਬਿਜਾਈ ਦੇ ਫਾਇਦੇ ਅਤੇ ਸਿੱਧੀ ਬਿਜਾਈ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਇਸ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਗਈ। ਇਸ ਉਪਰੰਤ ਵਿਭਾਗ ਵੱਲੋਂ ਪਿੰਡ ਭੁੱਲਰ ਦੇ ਕੁਝ ਕਿਸਾਨਾਂ ਦੇ ਖੇਤਾਂ ਵਿੱਚ ਸਿੱਧੀ ਬਿਜਾਈ ਸ਼ੁਰੂ ਕਰਵਾਈ ਗਈ। ਇਸ ਸਿੱਧੀ ਬਿਜਾਈ ਦੀ ਸ਼ੁਰੂਆਤ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਇਕ jagdeep singh kaka barr ਵੱਲੋਂ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਸਿੱਧੀ ਬਿਜਾਈ ਦੇ ਨਾਲ ਵੱਡੇ ਪੱਧਰ ਤੇ ਪਾਣੀ ਦੀ ਬਚਤ ਹੁੰਦੀ ਹੈ ਅਤੇ ਜਿਸ ਤਰ੍ਹਾਂ ਧਰਤੀ ਹੇਠਲਾ ਪਾਣੀ ਆਏ ਦਿਨ ਹੀ ਹੇਠਾਂ ਜਾ ਰਿਹਾ ਹੈ, ਤਾਂ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਸਿੱਧੀ ਬਿਜਾਈ ਨੂੰ ਅਪਣਾਈਏ।
ਜ਼ਿਆਦਾ ਸਿੱਧੀ ਬਿਜਾਈ ਲਈ ਜਿਹੜਾ ਸਰਕਾਰ ਐਫਰਟ ਕਰ ਰਹੀ ਹੈ। ਪਿਛਲੇ ਸਾਲ ਵੀ ਬਹੁਤ ਵੱਡੀ ਐਫਰਟ ਸੀ, ਇਸ ਵਾਰ ਵੀ ਐਗਰੀਕਲਚਰ ਡਿਪਾਰਟਮੈਂਟ ਵੀ ਤੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਵੀ ਆਦੇਸ਼ ਹੈ ਕਿ ਵੱਧ ਤੋਂ ਵੱਧ ਸਿੱਧੀ ਬਿਜਾਈ ਕਰਾਈ ਜਾਏ, ਜਿਹਦੇ ਕਰਕੇ ਪਾਣੀ ਵੀ ਬਚੂਗਾ ਤੇ ਕਿਸਾਨਾਂ ਦਾ ਜਿਹੜਾ ਖਰਚਾ ਵੀ ਘਟੂਗਾ। ਇਸ ਕਰਕੇ ਸਿੱਧੀ ਬਿਜਾਈ ਲਈ ਮੁਕਤਸਰ ਹਲਕੇ ਦੇ ਵਿੱਚ, ਮੁਕਤਸਰ ਜਿਹੜਾ ਡਿਸਟ੍ਰਿਕਟ ਹੈ ਉਹਦੇ ਵਿੱਚ ਪਿਛਲੀ ਵਾਰੀ ਪਹਿਲੇ ਨੰਬਰ ਤੇ ਸੀ, ਇਸ ਵਾਰੀ ਵੀ ਉਮੀਦ ਹੈ ਕਿ ਚੀਫ ਸਾਹਿਬ ਦੀ ਜਿਹੜੀ ਮਿਹਨਤ ਸਦਕਾ ਇਹ ਪਹਿਲੇ ਨੰਬਰ ਤੇ ਹੀ ਰਹੂਗਾ।
ਕੋਈ ਆਰਥਿਕ ਸਹਾਇਤਾ ਵੀ ਕੀਤੀ ਜਾ ਰਹੀ ਸਿੱਧੀ ਵੀ ਕਿਸਾਨਾਂ ਨੂੰ ਜੀ?
ਸਾਰੇ ਡਿਪਾਰਟਮੈਂਟ ਵੱਲੋਂ ਆਰਥਿਕ ਸਹਾਇਤਾ ਵੀ ਕੀਤੀ ਜਾ ਰਹੀ ਹੈ ਤੇ ਸਾਰੇ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਮਿਹਨਤ ਕਰ ਰਿਹਾ ਹੈ ਸਿੱਧੀ ਬਿਜਾਈ ਲਈ। ਦਰਜਾ 4 ਕਰਮਚਾਰੀਆਂ ਤੋਂ ਲੈ ਕੇ ਚੀਫ ਤੱਕ ਸਾਰੇ ਅਧਿਕਾਰੀ ਲਗਾਤਾਰ ਮਿਹਨਤ ਕਰ ਰਹੇ ਸਿੱਧੀ ਬਿਜਾਈ ਲਈ।
ਬਰਾੜ ਸਾਹਿਬ, ਜਿਹੜਾ 1500 ਰੁਪਏ ਪਿਛਲੇ ਵਾਰੀ ਵੀ ਆਉਣਾ ਸੀ ਤੇ ਐਤਕੀ ਵੀ ਆ ਗਿਆ, ਕਿੰਨੇ ਕੁ ਦੇਰ ਬਾਅਦ ਆ ਜਾਂਦਾ ਕਿਸਾਨਾਂ ਨੂੰ?
ਆ ਗਿਆ ਸੀ ਜੀ ਪਿਛਲੀ ਵਾਰੀ ਵਾਲਾ ਸਾਰਾ।
ਹੁਣ ਕਿੰਨੀ ਕੁ ਦੇਰ ਬਾਅਦ ਆ ਜਾਂਦਾ? ਮਤਲਬ ਕਿਸਾਨ ਨੂੰ?
ਉਹ ਛੇਤੀ ਆ ਜਾਂਦਾ ਜੀ, ਕੋਈ ਬਾਹਲਾ ਲੰਮਾ ਟਾਈਮ ਨਹੀਂ ਲੱਗਦਾ ਉਹਦੇ ਤੇ, ਜਲਦੀ ਆ ਜਾਂਦਾ।
ਠੀਕ ਹੈ ਸਰ।